ਸਸਿਕਲ ਜੀ ਮੈਂ ਗੁਰਪ੍ਰੀਤ ਸਿੰਘ ਸੋਈਦਾ ਤੁਸੀਂ ਸਾਡੇ ਨਾਲ ਡੈਲੀ ਜਗਰਾਉਂ ਦੇ ਨਾਲ ਸੋ ਅਸੀਂ ਖੜੇ ਹਾਂ ਜੀ ਅੱਜ ਪੁਲਿਸ ਲੈਨ ਜਗਰਾਉਂ ਦੇ ਵਿੱਚ ਅੱਜ ਐਸਐਸਪੀ ਸ਼੍ਰੀ ਅੰਕੁਰ ਗੁਪਤਾ ਜੀ ਪ੍ਰੈਸ ਕਾਨਫਰੰਸ ਕਰ ਰਿਹਾ ਕੁਝ ਦਿਨ ਪਹਿਲਾਂ ਜਗਰਾਉਂ ਦੇ ਕਮਲ ਚੌਂਕ ਦੇ ਵਿੱਚ ਇੱਕ ਨਾਮੀ ਜੁਵਲਰ ਦੇ ਗੋਲੀ ਚੱਲਣ ਦਾ ਮਾਮਲਾ ਜਿਹੜਾ ਹੋਇਆ ਸੀ ਸਾਹਮਣੇ ਆਇਆ ਸੀ ਉਹ ਦੋਸ਼ੀਆਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਜਿਨ੍ਹਾਂ ਦੇ ਵਿੱਚੋਂ ਗਗਨਦੀਪ ਸਿੰਘ ਉਰਫ ਕੁਦੂ ਪੁੱਤਰ ਕਿਸ਼ਨ ਲਾਲ ਵਾਸੀ ਕੋਠੇ ਬੱਗੂ ਦੇ ਥਾਣਾ ਸਿਟੀ ਜਗਰਾਉਂ ਅਤੇ ਲਿਆਕਤ ali ਉਰਫ ਅਲੀ ਵਾਸੀ ਅਗਵਾਲ ਲੋਪੋ ਤੋ ਦੋ ਜਣਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ ਇੱਕ 32 ਬੋਲ ਦਾ ਰਵਾਲਵਰ ਉੱਤੇ ਦੋ ਮੈਗਜ਼ੀਨ ਸਮੇਤ ਅੱਜ ਚਾਰ ਜਿੰਦਾ ਕਤੂਸ ਸਮੇਤ ਅੱਜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਪਿਆ ਆਉਣ ਵਾਲੇ ਟਾਈਮ ਦੇ ਇਹਨਾਂ ਦੇ ਜਿਹੜੇ ਨਾਲ ਦੇ ਸੀਗੇ ਉਹਨਾਂ ਨੂੰ ਵੀ ਪੁਲਿਸ ਜਲਦੀ ਗ੍ਰਿਫਤਾਰ ਕਰ ਲੂਗੀ ਐਸਬੀ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ ਆਪਾਂ ਜਾਣਦੇ ਹਾਂ ਪੂਰੇ ਮਸਲੇ 'ਚ ਕੀ ਹੋਇਆ ਸੀ ਪਤਾ ਹੈ ਜੀ 28 ਜੁਲਾਈ 2025 ਨੂੰ ਕਮਲ ਚੌਕ ਦੇ ਵਿੱਚ ਸ਼ਾਮ ਨੂੰ ਕੰਡਾ ਵਾਲਰ ਸੇ ਇੱਕ ਫਾਇਰ ਹੋਇਆ ਸੀ ਦੋ ਚਾਤੇ ਬੰਦੇ ਮੋਟਰਸਾਈਕਲ ਤੇ ਇਹ ਵਾਰਦਾਤ ਨੂੰ ਅੰਜਾਮ ਦੇ ਸੋ ਇਹ ਬਲਾਈਂਡ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹੋਏ ਮਕਦਮਾ ਨੰਬਰ 172/25 ਅੰਡਰ 109 ਬੀ ਐਨ 25 23 ਚੰਦਰਨਗਰ ਅਸਲਾ ਐਕਟ थाना ਫਿਟੀਚ ਗਰਾਉਂਡ ਦੇ ਵਿੱਚ ਦਰਜ ਕੀਤਾ ਗਿਆ ਉਹੀ ਤਫਤੀਸ਼ ਸ਼ੁਰੂ ਕੀਤੀ ਗਈ ਤੇ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਕੱਲ ਮਿਤੀ 1 ਅਗਸਤ ਨੂੰ ਅਸੀਂ ਜਿਹੜੇ ਬੰਦੇ ਸੀਗੇ ਪੂਰਾ ਗੈਂਗ ਅਸੀਂ ਇਹ ਟ੍ਰੇਸ ਕਰ ਲਿਆ ਤੇ ਦੋ ਬੰਦੇ ਇਹ ਪੂਰੇ ਗੈਂਗ ਚੋਂ ਅਸੀਂ ਫੜ ਵੀ ਲਏ ਹਨ ਜਿਨ੍ਹਾਂ ਦੇ ਨਾਮ ਗਗਨਦੀਪ ਉਰਫ ਕੁਦੂ ਉੱਤਰ ਕਿਸ਼ਨਾਲ ਇਹ ਥਾਣਾ ਸਿਟੀ ਜਗਰਾਉਂ ਕੋਠੇ ਬੱਗੂ ਏਰੀਆ ਦਾ ਰਹਿਣ ਵਾਲਾ ਹੈ ਤੇ ਦੂਸਰਾ ਬੰਦਾ ਜਿਹੜਾ ਇਸ ਮੁਕਦਮੇ 'ਚ ਅਰੈਸਟ ਹੋਇਆ ਉਹਦਾ ਨਾਮ ਲਿਆਕਤ ਅਲੀ ਉਰਫ ਅਲੀ ਵਾਸੀ ਅਗਵਾੜ ਲੋਕੋਂ ਦਾ ਰਹਿਣ ਵਾਲਾ ਹੈ ਇਹਨਾਂ ਦੋਨਾਂ ਬੰਦਿਆਂ ਤੋਂ ਸਾਨੂੰ ਇੱਕ ਰਿਵੋਲਵਰ ਮਿਲਿਆ ਜਿਹੜਾ ਕ੍ਰਾਈਮ 'ਚ ਯੂਜ਼ ਹੋਇਆ ਸੀ ਇਹ 32 ਬੋਰ ਮੇਕ ਦਾ ਹੈਗਾ ਦੋ ਮੈਗਜ਼ੀਨਾਂ ਤੇ ਚਾਰ ਜਿਹੜੇ ਹੈਗੇ ਨੇ ਜਿੱਦਾਂ ਕਾਰਚੂਸ ਵੀ ਸਾਨੂੰ ਬਰਾਮਦ ਹੋਏ ਆ ਸੋ ਇਹ ਜਿਹੜਾ ਇੱਕ ਬਲਾਈਂਡ ਕੇਸ ਸੀਗਾ ਇਹਨੂੰ ਆਪਾਂ ਟਰੇਸ ਕਰ ਲਿਆ ਤੇ ਬੰਦੇ ਅਰੈਸਟ ਹੋ ਗਏ ਤੁਹਾਨੂੰ ਲੱਗੇਗਾ ਕਿ ਕਾਨੂੰਨੀ ਪਾਈਸਣਾ ਬੇਸਿਕਲੀ ਜੀ ਇਹਦਾ ਮੇਨ ਇਹਨਾਂ ਦਾ ਮਕਸਦ ਇਹੀ ਸੀਗਾ ਵੀ ਡਰਾ ਕੇ ਉਹਨਾਂ ਤੋਂ ਪੈਸੇ ਲੈਣਾ ਉਹਨਾਂ ਨੂੰ ਕਾਲ ਵੀ ਆਈ ਸੀ ਇਹ ਲੋਕਲ ਗੈਂਗਸਟਰ টাইਪ ਹੀ ਹੈਗੇ ਨੇ ਬੰਦੇ ਮਾੜੇ ਬੰਦੇ ਆ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਐ ਜਿਵੇਂ ਜਿਹੜਾ ਲਿਆਕਤ ਹੈ ਉਹਦੇ ਦੋ ਪਰਚੇ ਦਰਜ ਐ 2023 ਦਾ ਇੱਕ 25 ਦਾ ਇੱਕ ਮੁਕੱਦਮਾ ਹੈ ਚੋਰੀ ਦੇ ਪਰਚੇ ਦਰਜ ਐ ਬਹਿਰਾਮ ਥਾਣੇ ਨਵਾਂ ਸ਼ਹਿਰ ਦੇ ਜਿਹੜਾ ਗਗਨਦੀਪ ਹੈਗਾ ਇਹਤੇ ਐਨਡੀਪੀਐਸ ਦਾ ਪਰਚਾ ਦਰਜ ਐ ਸੋ ਇਹ ਪੁਰਾਣੇ ਮਤਲਬ ਕ੍ਰਿਮੀਨਲ ਹੈਗੇ ਨੇ ਤੇ ਲੋਕਲ ਐਵੇਂ ਕਾਲਸ ਕਰਕੇ ਡਰਾ ਕੇ ਵੀ ਅਸੀਂ ਕੋਈ ਪੈਸੇ ਲੈ ਲਾਂਗੇ ਉਸ ਤਰ੍ਹਾਂ ਦਾ ਇਹਨਾਂ ਦਾ ਸੀਗਾ ਬਟ ਸਾਡੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਆਪਾਂ ਇਹਨਾਂ ਨੂੰ ਅਰੈਸਟ ਕਰਕੇ ਤੇ ਮੁਕੱਦਮਾ ਫ੍ਰੇਸ਼ ਕਰਿਆ ਇਹ ਗੈਂਗ ਇਹ ਲੋਕਲ ਕ੍ਰਿਮੀਨਲ ਹੈਗੇ ਜੀ ਮਤਲਬ ਲੋਕਲੀ ਜਿਹਨੇ ਹੁੰਦੇ ਆ ਨਾ ਵੀ ਬਾਅਦ ਵਿੱਚ ਸੋਸ਼ਲ ਮੀਡੀਆ ਤੇ ਕਿਸੇ ਨਾਲ ਗੱਲ ਕਰ ਲਈ ਉਹ ਤੋਂ ਫੋਨ ਕਰਾਤਾ ਸੋ ਇਦਾਂ ਹੀ ਹੈ ਲੋਕਲ ਗੈਂਗ ਹੈ ਕਿਸੇ ਆਰਗੇਨਾਈਜ਼ਡ ਕ੍ਰਿਮੀਨਲ ही ਦਾ ਪਾਰਟ ਨਹੀਂ ਇਹਨਾਂ ਨੇ ਲੋਕਲ ਹੀ ਇੱਕ ਆਪਣਾ ਗਰੁੱਪ ਦਾ ਟਾਈਪ ਬਣਾਇਆ ਹੋਇਆ ਇਹ ਕਿ ਇਹ ਬਈ ਤੁਹਾਨੂੰ ਦੱਸਣੇ ਆ ਜੀ ਕੀ ਐਕਸੈਕਟਲੀ ਹੈ ਇਹ ਜੀ ਆਪਣਾ ਅਰੈਸਟ ਹੋਇਆ ਸਰ ਲਖਮਨ ਨਹਿਰ ਤੋਂ ਅਖਾੜਾ ਪੁੱਲ ਨਹਿਰ ਦੇ ਨੇੜੇ ਹੋਏ ਆ ਜੀ ਉਸੇ ਨਕਾ ਲਗਾਇਆ ਹੋਇਆ ਸੀ ਇਨਫੋਰਮੇਸ਼ਨ 베ਸਡ ਹੀ ਹੈਗਾ ਆਪਰੇਸ਼ਨ ਕਿ ਅਸੀਂ ਇਹਨਾਂ ਪਿੱਛੇ ਲੱਗੇ ਹੋਏ ਸੀ ਸਾਨੂੰ ਇਨਫੋਰਮੇਸ਼ਨ ਸੀ ਇਹਨਾਂ ਦੇ ਨਾ ਸੀਸੀਟੀਵੀ ਕੈਮਰਾ ਤੋਂ ਦੋਸੀਂ ਚੈੱਕ ਕਰ ਰਹੇ ਸੀ ਸੋ ਇਹਨਾਂ ਦੇ ਚਿਹਰੇ ਕਲੀਅਰ ਹੋ ਗਏ ਸਾਡੇ ਬੰਦਿਆਂ ਨੇ ਆਇਡੈਂਟੀਫਾਈ ਕਰ ਲਿਆ ਕਿ ਇਹ ਬੰਦਾ ਪਹਿਲਾਂ ਚੋਰੀਆਂ-ਚੋਰੀਆਂ ਕਰਦਾ ਸੀ ਸ਼ਹਿਰ ਦੇ ਵਿੱਚ ਵੀ ਸੋ ਉੱਥੋਂ ਸਾਨੂੰ ਆਇਡੈਂਟੀਫਾਈ ਹੋਇਆ ਫਿਰ ਉੱਥੋਂ ਅਸੀਂ ਟਰੈਪ ਲਾਇਆ ਹਾਂ ਜੀ ਮੋਟਰਸਾਈਕਲ ਬਰਾਊਂਸ ਹੈ ਤ नहीं ਉਹ ਹਲੇ ਨਹੀਂ ਹੋਇਆ ਬਰਾਬਰ ਮੋਟਰਸਾਈਕਲ ਨਹੀਂ ਹੋਇਆ पहला कोई केस नहीं है जी इस तरह ਪਹਿਲਾਂ पहला कोई ਨਹੀਂ ਹੈ ਜੀ ਇਸ ਤਰ੍ਹਾਂ फर्स्ट ये बेसिकली रैकी ਫਰਸਟ ਕੇਸ ਇਸ ਦਾ ਫਰਸਟ ਇਹ ਬੇਸਿਕਲੀ ਰੈਕੀ ਮੋਡਿਊਲ ਦੇ ਬੰਦੇ ਸੀਗੇ ਇਹਨਾਂ ਨੂੰ ਫਰਸਟ ਕੇ ਇਹਨਾਂ ਨੇ ਅਟੈਂਪਟ ਕੀਤਾ ਕਿ ਉਦੋਂ ਹੀ ਇਹ ਪੁਲਿਸ ਦੇ ਇੱਥੇ ਚੜ ਗਏ ਸਰ ਇਹਨਾਂ ਨੇ ਵਾਰਦਾਤ ਤੋਂ ਪਹਿਲਾਂ ਕੋਈ ਕੋਈ ਮੰਗੀ ਤਾਂ ਬਾਅਦ ਵਿੱਚ ਕੋਈ ਹੋਇਆ ਨਹੀਂ ਨਹੀਂ ਬਾਅਦ ਬੇਸਿਕਲੀ ਇਹਨਾਂ ਨੇ ਇਹਨਾਂ ਨੇ ਇਹ ਦੇਖਿਆ ਜੀ ਜੋ ਇਹਨਾਂ ਦੀ ਜਦੋਂ ਕੁਝ ਕੁਛ ਸਾਡੇ ਕੋਲ ਆਇਆ ਬਸਤਾ ਕੱਢ ਲਈ ਅਰੈਸਟ ਹੋਏ ਆ ਅੱਜ ਪੇਸ਼ ਕਰਕੇ ਰਿਮਾਂਡ ਲਵਾਗੇ ਪਰ ਜੋ ਪ੍ਰੀਲਿਮਿਨਰੀ ਤੌਰ ਤੇ ਕੁਝ ਕੁਛ ਆਇਆ ਹੈ ਉਹ ਇਹੀ ਆਇਆ ਕਿ ਇਹਨਾਂ ਨੇ ਸੋਚਿਆ ਵੀ ਜਿੱਥੇ ਈਜ਼ੀਲੀ ਅਸੀਂ ਐਸਕੇਪ ਕਰ ਜਾਾਂਗੇ ਕਿਉਂਕਿ ਉਹ ਕੋਨੇ ਦੀ ਦੁਕਾਨ ਸੀ ਉਥੋਂ ਐਸਕੇਪ ਰੂਟ ਬੜਾ ਈਜ਼ੀ ਸੀਗਾ ਤਾਂ ਇਸ ਕਰਕੇ ਇਹਨਾਂ ਨੇ ਉਹ ਸ਼ਾਪ ਨੂੰ ਚੁਣਿਆ ਅਦਰਵਾਈਜ਼ ਮਤਲਬ ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਡਰਾਣਾ ਹੀ ਸੀਗਾ ਪਰ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਸੀਆਈਏ ਚਾਰਜ ਦੀ ਟੀਮਸ ਨੇ ਨਾਲ DSP ਜਗਰਾਉਂ ਦੇ DSP DD ਟੀਮਸ ਨੇ ਇਹਨਾਂ ਨੂੰ ਬੜਾ ਜਲਦੀ ਅਸੀਂ ਟ੍ਰੇਸ ਕਰਕੇ ਅਰੈਸਟ ਕਰ ਲਿਆ। ਹਥਿਆਰ ਕਿੱਥੋਂ ਲੈ ਆਏ ਨੇ? ਜੀ ਜੀ। ਹਥਿਆਰ ਕਿੱਥੋਂ ਲੈ ਆਏ? ਹਾਂਜੀ, ਹਥਿਆਰ ਜੀ। ਇਹ ਹਥਿਆਰ ਜਿਹੜਾ ਹੈਗਾ ਇਸ ਤੋਂ ਬਰਾਮਦ ਹੋਇਆ ਹੁਣ ਕੁਝ ਕੁਛ ਕਰਾਂਗੇ ਜੀ ਕਿੱਥੋਂ ਕਿੱਥੋਂ ਲੈ ਕੇ ਆਇਆ ਹੈਗਾ ਕਿਹੜਾ ਬੰਦਾ ਇਹਨੂੰ ਸਪਲਾਈ ਕੀਤਾ। ਇਹਦੇ ਵਿੱਚ ਸਾਨੂੰ ਤਿੰਨ ਬੰਦੇ ਹੋਰ ਵੀ ਫਿਕਰ ਆਊਟ ਹੋਏ ਆਂ ਉਹਨਾਂ ਨੂੰ ਅਰੈਸਟ ਕਰਨੇ ਬਾਕੀ ਆ ਪੂਰਾ ਇਹ ਤਿੰਨ ਚਾਰ ਪੰਜ ਬੰਦਿਆਂ ਦਾ ਗੈਂਗ ਬਣਾ ਹੋਇਆ ਸੀ। ਉਹ ਅਰੈਸਟ ਹੋ ਗਏ ਆ ਬਿਕੋਜ਼ ਆਫ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਸਾਡੀ ਉਹਦੇ ਕਰਕੇ ਅਸੀਂ ਤੁਹਾਨੂੰ ਡ